ਆਹ ਰੋਕ ਲਾ ਰਹੇ ਸਾਰੇ।
ਰੋਕ ਲਾ ਰਹੇ ਤਾਂ ਕਿ ਜਿਹੜਾ ਕੰਦਾ ਕੱਲ੍ਹ ਨੂੰ ਹੋਰ ਵੀ ਕਰਾਏ।
ਬਹੁਤ ਜ਼ਿਆਦਾ ਉਹ ਪਿੱਛੋਂ।
ਤੇ ਇਹ ਸਾਰੀ
ਆਹ ਬਾਜੂਗੀ ਨਾ ਡੀ ਸਾਹਿਬ, ਜੇ ਇਹਨੂੰ ਜਿੰਨੀ ਮਿੱਟੀ ਮੁੱਟੀ ਚਾਹੀਦੀ ਆਪਾਂ ਹੋਰ ਮੰਗਾ ਦਈਏ, ਕਿਉਂਕਿ ਤਾਂ ਹੀ ਆ ਬਚਾਅ ਹੋਊਗਾ ਸਾਰਾ ਪਿੱਛੇ। ਆਜੋ ਅੱਗੇ ਆਜੋ ਤੁਸੀਂ।
ਗੱਡੀ 'ਚ ਜਾਣਾ ਪੈਣਾ।
ਹੈਂ?
ਪਿੰਡ ਹੈ 1 ਕਿਲੋਮੀਟਰ ਅੱਗੇ।
ਅੱਗੇ ਲਾਓ ਗੱਡੀਆਂ ਅੱਗੇ।
ਸੜਕ ਤੇ ਇੱਥੇ ਬਾਹਰ ਪੁਲ ਜਿਹਾ ਬਣਵਾ ਦਿਓ ਸਾਨੂੰ।
ਮੈਂ ਬਾਪੂ ਜੀ ਕਰਨਾ ਪੈਣਾ ਜੀ ਇਹ ਤਾਂ।
ਦਰ ਦੁਰ ਵਾਲਾ ਪ੍ਰੋਗਰਾਮ ਹੋ ਜਾਵੇ ਨਾ।
ਹਾਂਜੀ।
ਦਰ ਖੁੱਲਣ ਵਾਲੇ ਹੋ ਜਾਣ। ਜੇ ਇੱਧਰ ਟੁੱਟੇ ਟੁੱਟੇ ਤੇ ਇੱਧਰ ਕੱਢ ਦੇਵੇ, ਜੇ ਇੱਧਰ ਟੁੱਟੇ।
ਨਹੀਂ
ਅਸਲ 'ਚ ਆਹ ਜਿਹੜੀ ਜਗ੍ਹਾ ਨਾ ਜੀ, ਇਹੋ ਹੀ ਪੰਗਾ ਪੈਂਦਾ ਜੀ, ਇਹ ਫਿਰੋਜ਼ਪੁਰ 'ਚ ਆ।
ਹਾਂਜੀ,
ਨਹੀਂ, ਫਿਰੋਜ਼ਪੁਰ ਤੋਂ ਸ਼ੁਰੂ ਹੁੰਦਾ ਵੈਸੇ, ਇਹ ਜਲੰਧਰ ਜ਼ਿਲ੍ਹੇ ਦੀ ਆ।
ਇਹ ਜਲੰਧਰ ਦੀ
ਹੈ, ਜਲੰਧਰ ਜ਼ਿਲ੍ਹੇ ਦੀ। ਜਲੰਧਰ ਵਾਲੇ ਛੱਡ ਗਏ।
ਇਹ ਜਲੰਧਰ ਵਾਲਾ ਕਰ ਦਿੰਦੇ ਆਪਾਂ।
ਜਲੰਧਰ ਵਾਲੇ ਛੱਡ ਗਏ ਸੀ ਇਹਨੂੰ, ਸੜਕ ਬਣਾਈ ਨਹੀਂ, ਬਣਾਈ ਫਿਰੋਜ਼ਪੁਰ ਵਾਲਿਆਂ ਨੇ ਆ।
ਇਹ ਜਲੰਧਰ ਇੱਥੋਂ ਥੋੜਾ ਜਿਹਾ ਅੱਗੇ ਤੇ ਨਾਲ ਕਪੂਰ,
ਉਹ ਚੌਂਕ ਤੋਂ ਕਰੀ
ਸਾਰਾ ਫਿਰੋਜ਼ਪੁਰ।
ਆਹ ਤਾਈਓ ਕਰਕੇ ਮਤਲਬ ਕੋਈ ਸੁਣਵਾਈ ਨਹੀਂ ਹੁੰਦੀ ਕਿਸੇ ਦੀ।
ਤਿੰਨ ਜ਼ਿਲ੍ਹੇ ਹੋ ਗਏ।
ਚਲੋ ਕਰਦੇ ਬਾਪੂ ਜੀ, ਕਰਾਨੇ ਆਪਾਂ ਨੇ ਨਾਲ। ਕੋਈ ਨੀ, ਬੈਠੋ ਨਾ ਥੱਲੇ ਉਤਰੋ, ਥੱਲੇ ਉਤਰੋ। ਚਲੋ ਬੇਟਾ ਚਲੋ ਅੱਗੇ। ਕਿੰਨਾ ਕੁ ਡੂੰਘਾ ਪਾਣੀ ਇਧਰ, ਕਿੰਨਾ ਕੁ ਹੋ ਗਿਆ?
ਇੱਥੇ ਜੀ ਹੋਊ 7 ਫੁੱਟ ਹੋਊ।
7 ਫੁੱਟ ਹੋ ਗਿਆ ਹੈ।
ਹਾਂ।
ਰੋਕ ਲਾਉਣ ਦੀ ਹੋ ਚਾਹੀਦੀ ਤੇ ਬਰਾਬਰ ਕੰਮ ਆ ਗਿਆ।
ਮੰਦਰ ਭਗਤ ਜੀ, 6-7 ਫੁੱਟ ਪਾਣੀ ਹੈ ਇਹ 'ਚ।
ਜ਼ਿਆਦਾ ਜ਼ਿਆਦਾ ਵੀਰੇ।
ਹੈਂ, ਜ਼ਿਆਦਾ ਹੋ ਗਿਆ।
6-7 ਫੁੱਟ ਨਹੀਂ, ਇੱਥੇ ਤਾਂ ਤਿੰਨ ਬੰਦੇ ਵੀ ਲੰਘ ਜਾਣ, ਉੱਪਰ ਹੇਠ ਖੜੋ ਜਾਣ ਤਾਂ ਵੀ। ਹਾਂ, ਹਾਂਜੀ, ਇੱਥੇ ਭਾਵਾਂ ਬੰਦੇ ਦਾ ਹੱਥ ਲੱਗ ਜਾਏ।
ਇਹਦੇ ਵਿੱਚ। ਅੱਛਾ ਜੀ।
ਆਹ ਤਾਂ ਬਹੁਤ ਡੂੰਘਾ ਵਾ।
ਅੱਛਾ ਅੱਛਾ, ਬਾਪੂ ਜੀ ਕਹਿ ਰਹੇ ਸੀ ਅੱਗੇ ਨਾ ਜਾਓ ਯਾਰ, ਧਿਆਨ ਨਾਲ।
ਗਾੜੀ ਨਾ ਜਾਏ ਵੀਰੇ। ਡੂੰਘਾ ਬਹੁਤ ਆ ਭਾਜੀ। ਹਾਂਜੀ।
ਹਾਂਜੀ।
ਇਹ ਹਾਥੀ ਵਾਲਾ ਆਇਆ ਸੀ ਨਾ ਉਦੋਂ, ਇਹ ਰੁੜਿਆ ਸੀ ਇੱਥੇ।
ਚਲੋ ਜੀ।
ਉਹ ਥੋੜਾ ਜਿਹਾ ਇਹ ਪਾਣੀ ਵੈਸੇ ਨਾ।
ਆਜੋ ਭਗਤ ਜੀ। ਨੁਕਸਾਨ ਕਾਫੀ ਹੈ, ਆਹ ਸਾਰਾ ਨੁਕਸਾਨ ਹੈ।
ਹਾਂ, ਨੁਕਸਾਨ ਹੀ ਹੈ ਸਾਰਾ।
ਹਾਂਜੀ। ਚਲੋ ਜੀ, ਚਲੋ ਜੀ।
ਪਾਣੀ ਦਾ ਬਰਾਬਰ ਹੀ ਆਇਆ ਹੈ ਪਾਣੀ
ਉੱਧਰ ਨਾ ਡਿੱਗ ਪਏ।
ਅੱਧੀ ਨੀਵਾਂ ਵੀ ਹੈਗਾ ਨਾਲੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਠੀਕ ਹੋ ਜੀ?
ਠੀਕ ਹੈ ਜੀ।
ਚਲੋ ਜੀ, ਚਲੋ ਬੇਟਾ। ਅੱਛਾ ਜੀ।
ਬੰਦ ਦੀ ਲੋੜ ਹੈਗੀ ਸੀ ਜ਼ਿਆਦਾ, ਇਹ ਕੰਮ ਬਰਾਬਰ ਹੀ ਹੈ, ਜਰਾ ਜਿਹਾ ਪਾਣੀ ਆ ਦੇਣਾ ਮਾਰ ਦੇਣਾ ਮਾਰ।
ਤੇ ਇਹਦੇ ਵਿੱਚ ਇਹਨੂੰ ਮਾਰ ਕੇ
ਚਲੋ ਜੀ।
ਇੱਧਰੋਂ ਉੱਚਾ।
ਇਧਰੋਂ ਮਾਰ ਕੇ।
ਸਰ ਹੁਣ ਅੱਜ ਸਵੇਰ ਦਾ ਸਤਲੁਜ ਬਹੁਤ ਚੜ੍ਹ ਰਿਹਾ ਜੀ।
ਸਤਲੁਜ ਵੀ ਕਾਫੀ ਚੜਿਆ ਜੀ।
ਬਹੁਤ ਚੜ੍ਹ ਗਿਆ ਜੀ।
ਇਹ ਕਹਿ ਰਹੇ ਸੀ ਨਾ ਕੁਛ।
ਪਾਣੀ ਨਹੀਂ ਆਇਆ ਜੀ, ਸਭ ਆਉਣਾ ਜੀ।
ਡੀ ਸਾਹਿਬ, ਹੋਰ ਜੋ ਸਮਾਨ ਚਾਹੀਦਾ ਸੀ ਭਿਜਵਾਓ ਸਾਰਾ ਜੀ, ਨਾਲ ਹੋ ਕੇ ਡੀ ਸਾਹਿਬ ਨੂੰ।
ਹੈਂ, ਇੱਥੇ ਮੈਂ ਇਹ ਪਾਣੀ ਬਰਾਬਰ ਨੇੜੇ ਹੀ ਹੈਗਾ, ਚਾਹੀਦਾ ਸੀ ਕਾਫੀ ਨਾ ਥੋੜ੍ਹਾ ਜਿਹਾ ਇਹ ਬਰਾਬਰ ਬਰਾਬਰ ਹੀ ਚੱਲਦਾ ਪਿਆ।
ਹੂੰ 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 ਬਾਹਰ ਇੰਨਾ ਹੀ ਟੁੱਟਾ, ਆਹ ਦੇਖੋ ਇੱਥੋਂ ਲਾ ਕੇ ਪੁਲ ਬਣਨਾ ਪੈਣਾ।
ਨਹੀਂ ਤੇ ਨਾਲ ਹੀ ਆਏ ਨਾ। ਹਾਂ, ਬਹੁਤ ਚਾਂਸ ਹੈਗੇ ਨੇ।
ਹਾਂਜੀ ਮਾਸਾ ਆ।
ਇਹ ਜਲੰਧਰ,
ਨਹੀਂ ਆਵੇ ਜੀ, ਤੁਹਾਨੂੰ ਦੱਸ ਦਿੰਦੇ ਹਾਂ ਜੀ।
ਹਾਂਜੀ
ਕਪੂਰਥਲਾ, ਇਹ ਸਾਰੇ ਕੋਆਰਡੀਨੇਟ ਕਰਕੇ ਨਾ ਜੀ।
ਆਵੇ ਇੱਥੋਂ ਤੱਕ ਜਲੰਧਰ ਆ ਜੀ, ਇੰਨੀ ਸੜਕ ਗਾੜੀ ਕਪੂਰਥਲਾ ਚੱਲ ਪੈਂਦਾ
ਹਾਂਜੀ।
ਤੇ
ਤੇ ਉਦੋਂ ਨਾਲ ਹੀ ਪਰ ਫਿਰੋਜ਼ਪੁਰ, ਤਿੰਨ ਜ਼ਿਲ੍ਹਿਆਂ ਦਾ ਕਰਕੇ ਮਰੀ ਜਾਂਦੇ।
ਪਾਣੀ ਦਾ ਬਰਾਬਰ ਹੀ
ਨਹੀਂ ਨਹੀਂ ਨਹੀਂ,
ਹਾਂਜੀ ਹਾਂਜੀ।
ਹੈ, ਬਰਾਬਰ ਆ।
ਆਜੋ ਇੱਧਰ ਆਜੋ, ਇੱਧਰ।
ਪਾਣੀ ਤਾਂ ਬਰਾਬਰ ਹੀ ਹੈਗਾ।
ਹਾਂਜੀ, ਝੋਨਾ ਡੁੱਬਾ ਜੀ ਇੱਧਰ।
ਝੋਨਾ ਜੀ ਬਹੁਤ ਵਧੀਆ।
ਇਹ ਝੋਨਾ ਝੋਨਾ ਜੀ ਸਾਰਾ। ਅਸੀਂ ਨਾਲ ਹੈ ਜੀ ਤੁਹਾਡੇ, ਸਾਰੀ ਸਪੈਸ਼ਲ ਗਦਾਵਰੀ ਕਰਾ ਕੇ, ਤੁਸੀਂ ਫਿਕਰ ਨਾ,
ਕੋਈ ਨਹੀਂ, ਕੋਈ ਨਹੀਂ ਬਾਈ।
ਚਾਹੇ ਕੋਈ ਜਲੰਧਰ ਦਾ, ਚਾਹੇ ਕੋਈ
ਤੇ ਜੋ
ਹਾਂਜੀ
ਕਿਤੇ ਦਾ
ਫਿਰੋਜ਼ਪੁਰ ਦਾ,
ਹਾਂਜੀ
ਵੀ ਹੈ
ਸਾਰੇ ਸਾਡੇ ਭਰਾ ਹੀ ਨੇ।
ਹਾਂਜੀ ਹਾਂਜੀ ਹਾਂਜੀ।
ਸਾਰਾ ਇੱਕ ਇੱਕ ਜਿਹੜਾ ਜਿੰਨਾ ਵੀ ਨੁਕਸਾਨ ਹੋਇਆ ਅਸੀਂ ਭਰਾਵਾਂਗੇ।
ਠੀਕ ਹੈ।
ਅਸੀਂ ਮੁੱਖ ਮੰਤਰੀ ਸਾਹਿਬ ਨੇ ਕਿਹਾ, ਮਾਨ ਸਾਹਿਬ ਨੇ, ਕਿ ਸਪੈਸ਼ਲ ਗਦਾਵਰੀ ਨਾਲ ਸਾਰਿਆਂ ਨੂੰ ਪੈਸੇ ਮਿਲਣਗੇ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ। ਧੰਨਵਾਦ ਜੀ ਬਹੁਤ ਬਹੁਤ।
ਨਹੀਂ ਨਹੀਂ, ਤੁਸੀਂ ਬੇਫਿਕਰ ਚਲੋ, ਹੁਣ ਪਰਮਾਤਮਾ ਅੱਗੇ ਜ਼ੋਰ ਕੋਈ ਨਹੀਂ,
ਇਹ ਹੁਣ ਇੱਥੇ ਹੁਣ ਤੱਕ ਆ ਗਿਆ ਸੀ ਘੱਟ
ਨਹੀਂ ਨਹੀਂ ਜੀ, ਜ਼ੋਰ ਉੱਥੇ ਕੋਈ ਜ਼ੋਰ ਨਹੀਂ।
ਕੁਦਰਤ ਅੱਗੇ। ਅਸੀਂ ਤੇ ਲੱਗੇ ਹੋਏ ਆ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਜਗ੍ਹਾ ਹੀ।
ਹਾਂਜੀ ਹਾਂਜੀ।
ਉਸ ਦਿਨ ਦੇ ਇੱਥੇ ਹੀ ਆ, 20 ਦਿਨ ਹੋ ਗਏ, 21 ਦਿਨ।
ਆਹ ਜੀ ਹੁਣ ਝੋਨਾ ਨਿਸਰਦਾ ਸੀ, ਇਹ 'ਚ ਗੋਹ 'ਚ ਪਾਣੀ ਪੈ ਗਿਆ, ਛੁੱਟੀ ਆ ਜੀ ਹੁਣ।
ਹਾਂਜੀ ਹਾਂਜੀ ਹਾਂਜੀ
ਇੱਥੇ ਪਾਣੀ ਫਿਰਦਾ ਇੱਕ ਵਾਰੀ ਫਿਰ ਖਰਾਬ ਹੀ ਹੋ ਗਈ। ਇਹ ਜ਼ਮੀਨ ਪੱਕੀ ਹੈਗੀ।
ਇਹ ਪ੍ਰਧਾਨ ਮੰਤਰੀ ਯੋਜਨਾ ਵਾਲੀ ਸੜਕ ਬਣੀ ਆ ਜੀ, ਇਹ ਵਧੀਆ ਬਣੀ, ਫੇਰ ਵੀ ਬੰਨ੍ਹ ਆ ਸਾਡਾ, ਬਹੁਤ ਬਚਾਅ ਕਰਦੀ ਆ ਏਰੀਏ ਨੂੰ।
ਹਾਂਜੀ।
ਤੇ ਗਾਂਹ ਖਰੀ ਪਈ ਆ ਇਹ ਵੀ।
ਹਾਂ, ਮਜ਼ਬੂਤ ਲੱਗੀ
ਉਦੋਂ ਦੁਕਾਨ ਜੀ ਵੀ ਰੁੜ ਗਈ ਸੀਗੀ।
ਹਾਂ ਇੱਥੋਂ।
ਇਹੋ ਹੀ ਤੁਰ ਪਈ। ਹਾਂ, ਜਿੱਦਾਂ ਇਹ ਬਣੀ ਨਾ, ਬਣੀ ਹੈਗੀ ਹੈ, ਇਹੋ ਬਣੀ
ਹਾਂਜੀ, ਆ ਗਾਂਹ ਵੀ ਆ ਕੇ ਖੁੱਲੀ ਪਈ ਅੱਧੀ ਸੜਕ ਜੀ, ਐ ਨਹੀਂ ਸੜਕ ਅੱਧੀ ਆ ਜੀ ਗਾੜੀ।
ਹਾਂਜੀ, ਆਹੋ, ਉਹ ਇਧਰੋਂ
ਅੱਗੇ ਫੇਰ ਨਹੀਂ।
ਧੁਰ ਬਣੀ ਫਿਰ ਠੀਕ ਹੈ।
ਪਾਣੀ ਡਿੱਗਦਾ ਰਿਹਾ ਨਾ।
ਹਾਂ, ਪਾਣੀ ਡਿੱਗਦਾ ਰਹੇ।
ਹੂੰ
ਅਗਰ ਧੁਰ ਬਣੀ ਹੋਵੇ ਨਾ, ਫਿਰ ਏਦਾਂ ਦੀ ਫਿਰ ਠੀਕ ਹੈ।
ਹਾਂਜੀ।
ਚਲੋ ਪਰਲੇ ਪਾਸੇ ਵੀ ਦੇਖ ਲੈਂਦੇ ਹਾਂ।
ਫਿਰ ਪੱਕੀ ਹੈਗੀ।
ਉਹ ਗੱਡੀਆਂ ਤਾਂ ਉੱਦਾਂ ਲੰਘੇ ਹੋਣਗੀਆਂ, ਵੱਡੀਆਂ ਤਾਂ ਫਿਰ ਆਪਣੇ ਕਾਰ 'ਚ ਹੀ ਫਸਣਾ ਥੋੜ੍ਹੇ ਅੰਦਰ।
ਕੋਈ ਨਹੀਂ, ਚੱਲਦੇ ਅੱਗੇ।
ਹਾਂਜੀ।
ਪਾਣੀ ਫਿਰ ਬਹੁਤ ਹੈ।
ਪਾਣੀ ਬਹੁਤ ਆ ਜੀ, ਪਾਣੀ ਕਾਰ ਤੁਰੀ ਆਉਂਦਾ ਜੀ। ਆਹ ਹੁਣ ਰੋਡ ਨਹੀਂ, ਇੱਥੇ ਤਾਂ ਵਧੀਆ ਲੰਘ ਜਾਣੀਆਂ ਸੀ, ਉੱਥੋਂ ਡਰ ਲੱਗਦਾ ਮੁੜ ਕੇ,
ਗੱਡੀਆਂ ਵੈਸੇ ਆ ਸਕਦੀਆਂ ਸੀਗੀਆਂ, ਆ ਗਈਆਂ ਨੇ, ਆ ਗਈਆਂ।
ਹੂੰ
ਨੀਵੀਆਂ ਗੱਡੀਆਂ ਤਾਂ ਲੰਘਦੀਆਂ ਨੇ, ਚਲੋ ਵੱਡੀਆਂ ਲੰਘ ਜਾਂਦੀਆਂ। ਪਰ ਅੱਗੇ ਤੋਂ ਪਾਣੀ ਲੀਕ ਵੀ ਹੋ ਰਿਹਾ। ਹਾਂਜੀ ਹਾਂਜੀ, ਲੀਕ ਹੁੰਦਾ।
ਇਹ ਹੁਣ ਘਰ ਹੈਗਾ,
23 ਦੇ ਵਿੱਚ ਇੱਥੋਂ ਉੱਤੋਂ ਦੀ ਵਗਦਾ ਰਿਹਾ ਨਾ।
ਘਰ ਨਵੇਂ ਬੰਦਾ ਭਾਈ ਇਹ।
ਉਦੋਂ ਆਪਣੇ ਸਤਲੁਜ ਨੇ ਪਾਣੀ ਬਹੁਤ ਚੁੱਕਿਆ ਸੀ।
ਆ ਜਾਓ, ਆ ਜਾਓ।
ਆਵੇ ਆ ਸੜਕ ਏਦਾਂ ਰੁੜੀ ਹੋਈ ਜੀ ਭਾਜੀ, ਤੇ ਘਰ ਹੀ ਆ ਜੀ।
ਇੱਧਰ ਕੀ ਹੈ?
ਚਲੋ ਹਾਂਜੀ,
ਉਹ ਮਹਾਰਾਜ, ਕੀ ਹਾਲ ਹੈ? ਠੀਕ ਆ।
ਹਾਂਜੀ, ਮੈਂ ਅੱਛੇ ਸੁਲਤਾਨਪੁਰ।
ਅੱਗੇ ਵਾਲਾ ਘਰ ਪਾਣੀ ਚ ਨਾ ਸਰ।
ਹਾਂ, ਮੈਂ ਕਰਦਾ ਤੁਹਾਨੂੰ 5 ਮਿੰਟ
ਕੀ ਹਾਲ ਸਰ, ਠੀਕ ਹੋ? ਵਧੀਆ।
ਸਤਿ ਸ਼੍ਰੀ ਅਕਾਲ ਜੀ,
ਚੱਲ ਕਰਦੇ ਫਿਰ। ਸੁਲਤਾਨਪੁਰ।
ਠੀਕ ਹੈ ਸਰ।
ਕੀ ਹਾਲ ਹੈ? ਠੀਕ ਹੋ ਚੇਅਰਮੈਨ ਸਾਹਿਬ?
ਵਧੀਆ ਜੀ, ਹਾਂ ਠੀਕ ਹੈ ਸਰ, ਠੀਕ ਹੈ, ਧੰਨਵਾਦ।
ਦੇਖੋ ਜੀ,
ਮਾੜਾ ਜਿਹਾ ਦੇਖ ਲਓ ਯਾਰ,
ਕੋਈ ਨਹੀਂ, ਕੋਈ ਨਹੀਂ।
ਇਹ ਪਾਣੀ ਡੁੱਬ ਗਿਆ ਸੀ।
ਹਾਂ, ਇਹ ਆਪਣੀ ਕਿੰਨੀ ਹੈ ਇੱਧਰ?
ਮੈਂ ਕਿਹਾ ਇਧਰ ਆ ਰਿਹਾ
ਇਹ ਤੁਹਾਡੀ ਜ਼ਮੀਨ ਹੈ ਪਿੱਛੇ?
ਸਾਰੇ ਆ ਰਿਹਾ। ਇਹਨਾਂ ਦੀ ਜ਼ਮੀਨ ਘਰ ਅੰਦਰ ਹੈਗਾ।
ਹਾਂਜੀ, ਆਪਣੇ।
ਅੱਛਾ, ਕਿੰਨੇ ਆ ਪਿੱਛੇ?
ਹਾਂਜੀ, ਆਪਣੇ ਇੱਥੇ ਹੈਗੇ 12 ਕਿੱਲੇ।
ਅੱਛਾ, ਉਹ ਅੱਗੇ ਜਾ ਕੇ ਜ਼ਿਆਦਾ ਪਾਣੀ ਆ, ਪਰ ਆ ਵੀ ਖਰਾਬ ਹੀ, ਖਤਮ ਹੀ ਹੈ, ਇਹ
ਇਹ ਖਤਮ ਹੋ ਗਈ,
ਘਰ ਦੇ ਵਿੱਚੋਂ ਵੀ ਨਿਕਲਿਆ ਸੀ ਪਾਣੀ।
ਵੀ ਖਤਮ ਆ।
ਚਲ ਗਈ।
ਹਾਂ, 23 ਦੀ ਯਾਰ ਨੀਵੇਂ ਥਾਂ ਤੇ ਆ ਗਿਆ ਸੀ, ਉੱਪਰ ਵਿਹੜੇ ਤੋਂ ਬਚਾਅ ਹੋ ਗਿਆ।
ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਹੋ ਮਾਤਾ? ਕੋਈ ਨਹੀਂ, ਜਿਹੜਾ ਨੁਕਸਾਨ ਹੋਇਆ ਫਸਲਾਂ ਦਾ ਉਹ ਸਰਕਾਰ ਦੇਵੇਗੀ, ਫਿਕਰ ਨਹੀਂ ਕਰਨਾ ਕਿਸੇ ਗੱਲੋਂ। ਹਾਂਜੀ, ਕੋਈ ਹੋਰ ਚੀਜ਼ ਦੀ ਲੋੜ ਹੋਵੇ ਸਾਡੇ? ਕੋਈ ਨਹੀਂ ਮਾਤਾ। ਇਹ ਵੀ ਮੰਤਰੀ ਆ ਮਹਿੰਦਰ ਭਗਤ ਜੀ, ਬਸ ਜਲੰਧਰ ਤੋਂ।
ਬਜ਼ੁਰਗ ਨੇ ਮਾਤਾ ਜੀ,
ਹਾਂਜੀ,
ਤੁਹਾਡੇ ਵਿੱਚ ਬਚਾ ਹੀ, ਪਾਣੀ ਅੰਦਰ ਨਹੀਂ ਆਇਆ।
ਨਹੀਂ, ਘਰੇ ਤਾਂ ਚਲੋ ਬਚਾਅ ਹੀ ਆ, ਬਥੇਰਾ ਉੱਚਾ ਉੱਚਾ ਕੀਤਾ ਵਾ।
ਹਾਂਜੀ,
ਫਿਰ ਉੱਚਾ ਕੀਤਾ ਪਰ ਉਹਨੂੰ ਬਣਾਇਆ ਨਹੀਂ। ਬਾਕੀ
ਕੋਈ ਨਹੀਂ ਮਾਤਾ ਜੀ, ਜਿਹੜਾ ਨੁਕਸਾਨ ਹੋਇਆ ਫਸਲਾਂ ਦਾ ਅਸੀਂ ਉਹਦੀ ਭਰਪਾਈ ਕਰਾਵਾਂਗੇ ਸਾਰਾ ਹੀ ਇਹਦਾ ਸਾਰਾ ਸਾਰਾ ਗਰਦਾਵਰੀ ਕਰਾ ਕੇ ਮੁਆਵਜ਼ਾ ਦਾਂਗੇ।
ਔਰ ਉਹ ਬਾਅਦ 'ਚ ਹਿਸਾਬ ਲਗਾਵਾਂਗੇ
ਚਲੋ।
ਇਹ ਹਲਕਾ ਇੰਚਾਰਜ ਹੈ ਤੁਹਾਡੇ ਇੱਥੋਂ ਦੇ ਚੀਮਾ ਸਾਹਿਬ।
ਚੀਮਾ ਜੀ ਆਓ।
ਹਾਂਜੀ, ਠੀਕ ਹੈ ਭਾਜੀ, ਕੋਈ ਘਬਰਾਉਣਾ ਨਹੀਂ ਕਿਸੇ ਗੱਲੋਂ, ਨਾਲ ਆ ਅਸੀਂ।
ਠੀਕ ਹੈ।
ਹਾਂਜੀ, ਚਲੋ ਗੱਡੀਆਂ ਜੀ ਆ ਗਈਆਂ, ਗੱਡੀਆਂ ਜੀ ਹੋ ਜੀਏ ਫਿਰ ਅੱਗੇ।
ਇਹਨਾਂ ਨੇ ਜੋ ਆਪਣਾ ਯੁੱਧ ਨਸ਼ਾ ਵਿਰੋਧੀ ਟੀਮ ਹੈ, ਇਹਨਾਂ ਨੇ ਅੱਜ ਸੀਐਮ ਰਿਲੀਫ ਫੰਡ ਦੇ ਵਿੱਚ 50,000 ਦਾ ਚੈੱਕ ਦਿੱਤਾ।
ਵਾਹ ਜੀ ਵਾਹ ਜੀ ਵਾਹ ਜੀ ਵਾਹ, ਆਓ ਜੀ, ਆਓ ਜੀ,
ਆਓ ਨਾਲ ਆ ਜਾਓ, ਸਾਰੀ ਟੀਮ ਆ ਜਾਓ।
ਆਓ ਜੀ,
ਆ ਜਾਓ ਸਰ, ਆਓ ਆਓ।
ਜੀ ਸਾਨੂੰ ਦੇਣਾ ਹੈਗਾ।
ਆਓ ਜੀ। ਲਓ ਜੀ ਸਾਹਿਬ,
ਹਾਂਜੀ,
ਲਓ ਜੀ।
ਆਓ ਆਓ ਥਿੰਦ ਸਾਹਿਬ, ਅੱਗੇ ਆਓ ਥਿੰਦ ਸਾਹਿਬ, ਪਲੀਜ਼ ਆਓ।
ਆਓ ਸਾਰੇ ਨਾਲ।
ਕੀ ਹਾਲ ਹੈ ਜੀ, ਠੀਕ ਹੋ
ਹਾਂਜੀ।
ਸਾਰੇ? ਐਸਡੀਓ ਸਾਹਿਬ, ਕੀ ਰਿਪੋਰਟ?
ਨਮਸਕਾਰ ਸਰ।
ਨਮਸਕਾਰ।
ਸਰ, ਇੱਥੇ ਅੱਗੇ ਫਲੱਡਿੰਗ ਹੈ ਸਾਰੇ ਤੇ ਇਹਨਾਂ ਦਾ ਫੋਨ ਆਇਆ ਸੀ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਅੰਕਲ, ਠੀਕ ਹੋ?
ਇਹ ਸਾਡੇ ਜੀ ਚੀਮਾ ਸਾਹਿਬ ਨੇ ਇੱਥੇ ਬੜੇ ਸਾਡੇ ਖਾਸ ਆ, ਗੁਰਪ੍ਰੀਤ
ਵਾਹ ਜੀ ਵਾਹ ਜੀ।
ਹਾਂ, ਹਾਂਜੀ,
ਹੈ, ਸਾਰੀ ਟੀਮ ਜਿਹੜੀ ਹੈ।
ਅਭੀ ਮੰਤਰੀ ਹੈ ਜੀ।
ਇਹਨਾਂ ਨੂੰ ਫੋਟੋ, ਤੁਹਾਡੀ ਫੋਟੋ ਲੱਗ ਚੱਲਣ ਡਈ ਹੈ।
ਹਾਂਜੀ ਹਾਂਜੀ
ਵਧਾਈ ਹੈ ਵੀ ਕਹਿੰਦੇ ਨਹੀਂ ਜਾਣਾ ਬਾਹਰ, ਤੁਹਾਨੂੰ ਕਿ ਲੈਣਾ ਹੈ। ਉਹ ਵੀ ਕਹਿੰਦੇ ਕਿੱਥੇ ਡੀਸਾ ਥਾਂ ਡਿਆ
ਹੋਰ ਜੀ, ਹਾਂ, ਮਿਹਰਬਾਨੀ ਜੀ।
ਹਾਂਜੀ ਹਾਂਜੀ।
ਡੀਸਾ ਉਹ ਇਦਾਂ
ਨਹੀਂ ਨਹੀਂ, ਇਹ ਨਹੀਂ, ਇਹ
ਉਹ ਹੋਰ
ਸੇਮ ਨਾ,
ਬਾਊਪੁਰ
ਸੇਮ ਸੇਮ। ਹਾਂਜੀ,
ਸੇਮ ਹੈਗੇ ਨੇ ਜਿਹੜੇ ਮੰਨਦੇ ਨੇ ਵੀ ਜਾਣ ਨੂੰ।
ਕੋਈ ਨਹੀਂ, ਸਾਰੇ ਤੁਸੀਂ ਨੁਕਸਾਨ ਜੀ 100 ਪੈਸਾ ਹੀ ਹੋ ਗਿਆ ਰਾਮ ਸਾਡੀ ਪੰਚਾਇਤ ਦਾ ਦੇਣਾ।
ਕਿੰਨਾ ਕੁ ਨੁਕਸਾਨ ਅੰਕਲ? ਠੀਕ ਹੈ।
ਆਹ ਚਾਰ ਪਿੰਡ ਆ ਸਾਡੇ ਨਾਲ, ਰਾਮਗੜ੍ਹ, ਇੰਦਰਪੁਰ, ਸ਼ਾਹ ਵਾਲਾ, ਕੋਟੂ।
ਉੱਦਾਂ ਉਹ ਡੰਗਰ ਵੱਛੇ ਦਾ ਨੁਕਸਾਨ ਬਚਾ ਹੀ ਨਹੀਂ, ਕੋਈ ਨਹੀਂ, ਜਿਹੜਾ
ਅਜੇ ਤੇ ਬਚਾ ਹੀ ਡੰਗਰਾਂ ਦਾ, ਹਾਂ,
ਮਾਨ
ਫਸਲਾਂ ਦਾ ਨੁਕਸਾਨ ਹੈ ਉਹ ਸਾਰਾ ਸਾਰਾ ਮੁਆਵਜ਼ਾ
ਮੁਆਵਜ਼ੇ ਦਾ ਉਹ ਫਸਲਾਂ ਦਾ 100 ਪੈਸਾ ਹੀ ਹੋ।
ਮਿਲੇਗਾ।
ਮਿਲੂਗਾ, ਉਹ ਨਹੀਂ ਘਬਰਾਉਣਾ, ਆਪਾਂ ਦੇਖ ਲਈਏ ਫਿਰ।
ਠੀਕ ਹੈ ਜੀ, ਠੀਕ ਹੈ, ਠੀਕ। ਗਰਦੌਰੀ ਵਾਲੀਆਂ ਪਿਛਲੇ ਸਾਲ ਛੱਡਤੀਆਂ ਸੀ, ਉਹ ਸਾਰੇ ਕਰਦੇ ਹੋਏ ਨਾ।
ਉਹ ਸੇ ਨਹੀਂ, ਇਸ ਵਾਰ ਨਹੀਂ ਛੱਡਦੇ, ਸਪੈਸ਼ਲ ਗਦਾਵਰੀ ਆ, ਸਾਰੀ ਗਦਾਵਰੀ ਕਰਾਵਾਂਗੇ।
ਹਾਂ, ਠੀਕ ਹੈ ਜੀ, ਮਿਹਰਬਾਨੀ।
ਪਹਿਲੀ ਆਪਣੀ ਜਾਨ ਮਾਲ ਦੀ ਰੱਖਿਆ ਕਰੋ, ਬਾਕੀ ਸਭ ਕਵਰ ਹੋ ਜਾਏਗਾ।
ਹਾਂ, ਬਸ ਠੀਕ ਹੈ ਜੀ।
ਹਾਂ,
ਆਜੋ ਆਪਾਂ ਫਸਲ ਦੇਖ ਲੈਂਦੇ।
ਇੱਕ ਡੈਥ ਹੋ ਗਈ ਮੁੰਡੇ ਦੀ ਸਰ,
ਜਾਨ ਮਾਲ
ਪਿਛਲੀ ਵਾਰ ਨਹੀਂ ਹੋਈ ਸੀ?
ਨਹੀਂ, ਇਹਨਾਂ ਪੋਸਟਮਾਰਟਮ ਨਹੀਂ ਕਰਾਇਆ ਜੀ।
ਓਹੋ, ਨਹੀਂ, ਇਹ 3-4 ਦਿਨ ਹੋਏ।
ਹਾਂਜੀ, 3-4 ਦਿਨ ਇਹਨਾਂ ਪੋਸਟਮਾਰਟਮ ਨਹੀਂ ਨਾ ਕਰਾਇਆ ਜੀ।
3-4 ਦਿਨ ਹੋਏ। ਓਏ ਹੋਏ।
ਮੇਰੇ ਨਾਲ ਸੀ।
ਆਓ ਜੀ।
ਇੱਧਰ ਦੀ ਚਲੇ ਜਾਓ।
ਬਾਪੂ ਜੀ ਆ ਲਓ, ਬਜ਼ੁਰਗ ਆ ਲਓ।
ਬਾਪੂ ਜੀ ਆ ਜਾਓ।
ਬਾਪੂ ਜੀ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੀਮਾ ਸਾਹਿਬ, ਬਹੁਤ ਨੁਕਸਾਨ ਆ। ਚੰਦੀ ਸਾਹਿਬ।
ਸਾਰੀਆਂ ਫਸਲਾਂ ਬਹੁਤ ਨੁਕਸਾਨ ਹੋਇਆ, ਚਲੀਆਂ ਗਈਆਂ ਹੋਈਆਂ ਤੇ ਮਹਾਰਾਜ ਬਾਅਦ ਚ ਪਤਾ ਲੱਗਣਾ
ਓਹੋ ਹੋ।
ਜਿੰਨੀ ਇਹ ਫਸਲ ਹੈ ਜੀ, ਜਿਹ 'ਚ ਪਾਣੀ ਪੈ ਗਿਆ, ਹੁਣ ਗੋਭ ਤੇ ਆਈ ਹੈ, ਸਾਰੀ ਖਤਮ ਹੋ ਗਈ।
ਸਾਰੀ ਗੋਭ ਚ ਆਈ।
ਸਾਰੀ ਖਤਮ ਹੋ ਗਈ।
ਹਾਂ, ਤਿਆਰ ਸੀ ਹੁੰਦਾ ਮਤਲਬ।
ਸਰ, ਜਿਵੇਂ ਨਾ ਆਪਣੇ ਬਾਬਾ ਸੀਚੇ ਵਾਲੇ ਜੀ ਨੇ ਲਾਇਆ ਸੀਗਾ ਬੰਨ, 14 ਕਿਲੋਮੀਟਰ ਦਾ ਸੀਗਾ, ਉੱਪਰ ਬਿਆਸ ਨਾਲ ਜੋੜਿਆ ਸੀ ਬਾਈ ਦੇ ਬੰਨ।
ਹਾਂ ਹਾਂ ਠੀਕ ਹੈ।
ਜਾ ਕੇ ਤੇ ਉਹ ਪੱਕਾ ਹੋ ਜੇ ਤੇ ਸਾਡਾ ਬਚਾਅ ਹੋ ਸਕਦਾ ਜੀ।
ਨਹੀਂ ਕਰਦੇ ਆ ਪਹਿਲਾਂ ਤੇ ਹੁਣ ਦੇਖੋ ਜਿਹੜਾ ਇੱਕ ਘਰਾਂ ਦਾ ਜਿਹੜਾ ਨੁਕਸਾਨ ਉਹ ਆਪਾਂ ਸਾਰਾ ਭਰਾਈਏ ਪਹਿਲਾਂ ਤੇ।
ਜੀ।
ਪਹਿਲਾਂ ਫਸਲ ਦਾ ਜਿਹੜਾ ਜਿੰਨਾ ਵੀ ਨੁਕਸਾਨ ਹੋਇਆ, ਚਲੋ ਉਹ ਤੇ ਗੋਦਾਵਰੀ ਹੋ ਕੇ ਹੋ ਜਾਊਗਾ ਪਰ ਇਹਨਾਂ ਨੂੰ ਜਿਹੜਾ ਖਾਣ ਪੀਣ ਦੀ ਕੋਈ ਕਮੀ ਨਾ ਹੋਵੇ ਉਹ ਦੱਸੋ, ਜਿਹੜਾ ਫਿਲਹਾਲ
ਜੀ।
ਇਮੀਡੀਏਟਲੀ।
ਜਿਹੜਾ ਜੇ ਜਿੰਨਾ ਚਾਰਾ ਚਾਹੀਦਾ
ਚਾਰੇ
ਜਾਨਵਰਾਂ ਵਾਸਤੇ।
ਉਹ ਦੱਸੋ, ਘਰ ਲਈ ਕਿੰਨਾ ਰਾਸ਼ਨ ਚਾਹੀਦਾ ਉਹ ਦੱਸੋ।
ਠੀਕ ਹੈ ਜੀ।
ਜੇ ਕੋਈ ਡਾਕਟਰ ਚਾਹੀਦਾ ਉਹ ਦੱਸੋ, ਉਹ ਹੁਣੇ ਬੰਦੋਬਸਤ ਹੋ ਜਾਊਗਾ। ਇਹ ਨਹੀਂ ਵੀ ਕੱਲ ਦੱਸਾਂਗੇ।
ਨਹੀਂ, ਅਫਸਰ ਤੇ ਸਾਰੇ ਕਰੀ ਜਾਂਦੇ ਜੀ ਆਪਣੇ।
ਕੱਚੇ ਘਰ ਆ ਲੋਕਾਂ ਦੇ,
ਇਹਨਾਂ ਲਈ ਨਾ, ਇਹਨਾਂ ਲਈ ਆਪਾਂ ਨੂੰ ਕਿਉਂਕਿ ਬਾਅਦ ਦੇ ਵਿੱਚ ਬੇੜੀ ਬੂੜੀ 'ਚ ਆਉਣਾ ਪੈਣਾ, ਉਹ ਮੈਨੂੰ ਡਾਊਟ ਆ ਕਿਤੇ ਉਹ ਟੁੱਟ ਨਾ
ਹਾਂਜੀ,
ਟੁੱਟ ਨਾ ਜਾਵੇ।
ਉਹ ਜੇ ਤਾਂ ਰਸਤਾ ਹੋਈ ਹੈ।
ਹਾਂਜੀ, ਉਹੀ ਰਸਤਾ।
ਇਹਨਾਂ ਨੂੰ ਪਹਿਲਾਂ ਹੀ ਥੋੜਾ ਜਿਹਾ ਇਹਨਾਂ ਨੂੰ ਪਹਿਲਾਂ
ਬੜਾ ਯਾਰ।
ਕਿਉਂਕਿ 23 ਦੇ ਵਿੱਚ ਹੜ੍ਹ ਆਇਆ, ਉਸ ਤੋਂ ਬਾਅਦ ਬਣਿਆ ਨਹੀਂ ਜੀ ਉਹ।
ਉੱਥੇ ਚਾਰ ਬੰਦੇ, ਤਿੰਨਾਂ ਚਾਰਾਂ ਦੀ ਡੈਥ ਹੋਈ ਸੀ।
ਉਹ 23 ਤੋਂ ਆਣ ਕੇ ਬਾਅਦ ਚ ਬਣਿਆ ਨਹੀਂ ਜੀ ਉਹ।
ਨਹੀਂ, ਉਹਦਾ ਆਪਾਂ ਹੋਰ ਉੱਚਾ ਕਰਾ ਦਈਏ।
ਉਹ ਪੈਂਦਾ, ਦੇਖੋ ਜੀ, ਉਹ ਪੈਂਦਾ ਜਲੰਧਰ 'ਚ।
ਨਹੀਂ ਨਹੀਂ, ਮਿੱਟੀ ਭੇਜ ਦਿੰਦੇ ਅੱਜ ਹੀ, ਟਰੈਕਟਰ ਲਾਓ।
ਮਿੱਟੀ ਲਾਓ ਤੁਸੀਂ, ਤੇਰੇ ਨਾਲ ਗੱਲ ਹੋਈ ਵੀ ਹੈ।
ਹਾਂਜੀ, ਉਹੀ ਆ ਲਾਇਆ।
ਜਿੰਨੇ ਵੀ ਟਿੱਪਰ ਮਿੱਟੀ ਜੀ ਹੁਣੇ ਭਿਜਾਉਂਦੇ ਆ। ਤੇ ਰਾਸ਼ਨ ਦਾ ਤੁਸੀਂ ਮੈਨੂੰ ਦੱਸੋ ਕਿਹੜੇ ਕਿਹੜੇ ਘਰਾਂ 'ਚ ਕਿੰਨਾ ਸਾਰਾ ਰਾਸ਼ਨ ਆ ਜਾਊਗਾ।
92 ਕੁ ਘਰ ਨੇ ਸਾਡੇ, 92 93।
ਚਾਰਾ ਜਿੰਨਾ ਚਾਰਾ ਚਾਹੀਦਾ ਉਹ ਦੱਸੋ।
ਚਾਰੇ ਦੀ ਤੇ ਕਿਉਂਕਿ ਪੱਠੇ ਆਣ ਕੇ ਖਰਾਬ ਹੋ ਜਾਣਗੇ, ਚਾਰ ਹੀ ਆ ਜੇ ਤੇ ਸਭ ਤੋਂ ਬੈਸਟ ਹੈ।
ਉਹ ਚਾਰਾ ਠੀਕ ਹੈ।
ਹਾਂਜੀ।
ਚਲੋ ਸ਼ਾਮ ਨੂੰ ਨਾ ਮੈਂ ਤੁਸੀਂ ਚੋਕਰ ਭੇਜਦਾ 7 ਵਜੇ ਉਹ ਬੋਰੀਆਂ ਭੇਜਦੇ ਆ।
ਜੀ। ਠੀਕ ਹੈ ਜੀ।
ਉਹ ਚਾਰ ਟਰੱਕ ਆਏ ਆ ਅੱਜ ਆਪਣੇ ਕੋਲ, ਮੰਗਾਏ ਆ ਅਸੀਂ, ਉਹਦੇ ਚੋਂ ਭੇਜਦਾ ਮੈਂ ਲੁਧਿਆਣਾ।
ਕਿਉਂਕਿ 4 ਦਿਨ ਹੋ ਗਏ ਜੀ ਸਾਡੇ ਪਾਣੀ ਇਸ ਤਰ੍ਹਾਂ ਚੱਲਦੇ।
ਤੁਸੀਂ ਅੱਗੇ ਨਾ ਤਿੰਨ ਕੁ ਜਾਣੇ ਰਾਸ਼ਨ ਆਉਂਦਾ, ਸਾਰਿਆਂ ਕੋਈ ਰਹਿ ਨਾ ਜਾਵੇ।
ਜੀ ਸਰ। ਠੀਕ ਹੈ। ਨਹੀਂ ਨਹੀਂ।
ਕੱਲੇ ਕੱਲੇ ਘਰ ਪਹੁੰਚਾ ਦੋਗੇ?
ਕੇ ਸਾਰਿਆਂ ਨੂੰ ਕੋਈ
ਕੋਈ ਲਾਂਭਾ ਨਹੀਂ ਆਉਂਦਾ ਜੀ ਉਸ ਚੀਜ਼।
ਨਹੀਂ, ਤੁਸੀਂ ਹੁਣ ਉਹ ਘਰਾਂ 'ਚ ਕਿੱਦਾਂ ਜਾਓਗੇ, ਟਰੈਕਟਰ ਤੇ ਹੀ?
ਨਹੀਂ, ਕਿਸ਼ਤੀ ਜਾਊਗੀ ਜੀ।
ਕਿਸ਼ਤੀ ਹੈਗੀ ਹੈ ਇੱਥੇ ਤੁਹਾਡੇ ਕੋਲ?
ਕਿਸ਼ਤੀਆਂ ਉਹਨਾਂ ਨੇ ਆਪਣੀਆਂ ਹੀ ਜੀ, ਇੱਕ ਸਾਨੂੰ ਕਿਸ਼ਤੀ ਵੀ ਦਿਓ ਜੀ।
ਲਈਆਂ
ਨਹੀਂ ਜੀ, ਉਹਨਾਂ ਨੇ ਆਪਣੀ ਲਿਆਂਦੀ ਹੈ ਜੀ।
ਬਣਾਈਆਂ।
ਉਹ ਦੂਰ ਤੱਕ ਸਰ, ਉਹ ਅੱਗੇ ਤੱਕ ਘਰ ਹੀ ਆਪਣੇ, ਉਹ ਸਾਹਮਣੇ।
ਚਲੋ, ਇੱਕ ਕਿਸ਼ਤੀ ਦਾ ਬੰਦੋਬਸਤ ਕਰਾ ਦਿੰਦੇ ਹਾਂ ਜੀ।
ਇਹ ਕਿਸ਼ਤੀ ਦਾ ਕਰਵਾ ਦਿਓ।
ਚੀਮਾ ਸਾਹਿਬ, ਲਿਖ ਲਓ।
ਹਾਂਜੀ ਹਾਂਜੀ।
ਇੱਕ ਕਿਸ਼ਤੀ ਹੋ ਗਈ ਤੇ ਚਾਰਾ ਤੇ ਫੀਡ ਖਾਣ।
ਚੀਮਾ ਸਾਹਿਬ ਦੇ ਸਾਡੇ ਰਾਤ ਦਿਨ ਕੰਮ ਆਉਂਦੇ ਆ ਸਾਰੇ ਇਲਾਕੇ ਦੇ, ਭਾਵੇਂ ਕੱਲੇ ਕੱਲੇ ਬੱਚੇ ਬੱਚੇ ਨੂੰ ਪੁੱਛ ਲਓ, ਕੋਈ ਵੀ ਬੰਦਾ ਕਹਦੇ ਵੀ ਨਹੀਂ ਆਉਂਦੇ, 12 ਵਜੇ ਫੋਨ ਲਾਈ ਉਦੋਂ
ਕਿਸ਼ਤੀ ਤੇ ਜਾਵਾਂਗੇ ਜੀ।
ਰਾਬਤਾ ਨਾਲ।
ਹਾਂਜੀ ਹਾਂਜੀ ਹਾਂਜੀ, ਕਿਸ਼ਤੀ ਤੇ ਜਾਵਾਂਗੇ।
ਪੱਕਾ ਰਸਤਾ
ਕੀਤਾ ਫੋਨ
ਹਾਂਜੀ ਹਾਂਜੀ, ਹੋਈ ਜੀ ਗੱਲਬਾਤ।
ਗਏ ਕੱਲ ਕੱਲ ਆਈ ਸੀ ਕੋਈ ਟੀਮ।
ਉਹਨਾਂ ਕੋਲ ਸਭ ਕੁਝ ਜੁਗਾੜ ਹੈਗਾ।
ਹਾਂਜੀ ਜੀ, ਕੰਟੈਕਟ ਕੀ ਹੈ।
ਕਿਉਂਕਿ ਉਹਨਾਂ ਦਾ ਲੱਗਦਾ ਇਹ ਕੰਮ ਬਹੁਤ ਲੰਮਾ ਹੈ।
ਉਹਨਾਂ ਦੇ ਸਾਰਿਆਂ ਡੇਰਿਆਂ ਦੇ ਨੰਬਰ ਉੱਥੇ ਕੰਟਰੋਲ ਰੂਮ।
ਕੰਟਰੋਲ ਨੰਬਰ ਦੇ ਤਾਂ ਤੁਸੀਂ ਇੱਕ ਲਿਸਟ ਬਣਾ ਕੇ ਫੋਨ ਨੰਬਰ ਦਿਓ ਸਾਰਿਆਂ ਦੇ।
ਠੀਕ ਹੈ ਜੀ।
ਸਾਡੇ ਵਾਲੇ ਨੰਬਰ ਤੇ ਹੈਗੇ ਤੁਹਾਡੇ ਕੋਲ?
ਹਾਂਜੀ ਹਾਂਜੀ।
ਤੇ ਇਹਨਾਂ ਦੇ ਨੰਬਰ ਵੀ ਸਾਨੂੰ ਦਿਓ।
ਠੀਕ ਹੈ ਜੀ।
ਇਹ ਹੁਣ ਪਹੁੰਚਾ ਦਿਓ ਜੀ।
ਉਹਨਾਂ ਨੂੰ ਇੱਕ ਨੰਬਰ ਦੇ ਦਾਂਗੇ।
ਹਾਂਜੀ।
ਕੋਈ ਤਕਲੀਫ ਹੁੰਦੀ ਹੈ, ਰਾਤੇ ਬਰਾਤੇ ਕੋਈ ਬਿਮਾਰ ਹੁੰਦਾ, ਕੁਝ ਹੁੰਦਾ, ਤੇ ਉਹ ਫੋਨ ਤੇ ਕਹਿਣਾ ਬਸ।
ਹਾਂਜੀ,
ਤੂੰ ਇਦਾਂ ਕਰ ਯਾਰ, ਤੂੰ ਭੱਜ ਕੇ ਨਾ ਡੀਸਾ ਹੁਣ ਬਿਠਾ ਲੈ ਟਰਾਲੀ ਤੇ, ਅਸੀਂ ਵੇਟ ਕਰਦੇ ਹਾਂ।
ਨਹੀਂ ਨਹੀਂ, ਇੱਥੇ ਨਾ ਕਰੋ ਉਹਨਾਂ।
ਨਹੀਂ ਨਹੀਂ ਨਹੀਂ, ਇੱਥੇ ਦਿਖਾ ਦਈਏ ਮੌਕੇ ਤੇ
ਇਹਨਾਂ ਨਾਲ ਹੀ ਚੱਲ ਜਾਣਾ।
ਨਹੀਂ, ਨਾਲ ਦਿਖਾਉਂਦੇ।
ਅਸੀਂ ਖੜ ਜਾਂਦੇ ਇੱਥੇ।
ਮੈਂ ਦੇਖਿਆ ਅੱਗੇ ਡੀਸਾ ਇੱਥੇ ਆਏ ਨਾ।
10 ਕੁ ਮਿੰਟ ਉੱਥੇ ਵੀ ਤੁਸੀਂ ਲਾਉਣੇ ਜਿੱਥੇ ਮਿੱਟੀ ਪੈਂਦੀ ਹੈ।
ਚਲੋ ਆਓ, ਚਲੋ ਫਿਰ ਚਲੋ।
ਤੇ ਸਰ ਚਾਹ ਪੀਣੀ?
ਚਾਹ ਰਹਿਣ ਦਿਓ ਜੀ, ਚਾਹ ਨੀ ਕੋਈ।
ਦੂਸਰਾ ਪਹਿਲਾਂ ਮੈਨੂੰ
ਜੇ
ਇੱਥੇ ਡੀਸਾ ਅੱਗੇ ਆਏ ਕਿ ਨਹੀਂ ਆਏ ਇੱਥੇ ਆਲਰੇਡੀ?
ਚੱਲ ਲਿਆ ਭੱਜ ਕੇ।
ਧਿਆਨ ਚ।
ਇਹ ਪਾਣੀ ਪਰਸੋਂ ਕਾ ਆਇਆ ਜੀ।
ਨਹੀਂ ਨਹੀਂ, ਤੂੰ ਲਿਆ ਟਰਾਲੀ 'ਚ ਬਿਠਾ ਕੇ ਯਾਰ।
ਬਾਕੀ ਇਹ ਚੀਮਾ ਸਾਹਿਬ ਦੇ 24 ਘੰਟੇ ਹਾਜ਼ਰ ਜੇ।
ਉਹ ਚੀਮਾ ਸਾਹਿਬ ਤੇ ਹੀਰੇ ਆ ਜੀ।
ਐਡੇ ਵੱਡੇ ਮੰਤਰੀ ਆਏ ਨੇ ਹੁਣ।
ਇਹ ਸਾਰਾ ਪਾਣੀ ਤੇ ਜਾਣਾ ਨਹੀਂ ਟੁੱਟਾ ਹੈਗਾ।
ਕੋਈ ਨੀ। ਫਿਰ ਚਲੋ ਰਹਿਣ ਦੋ, ਚਾਹ ਰਹਿਣ ਦੋ, ਉੱਥੇ ਹੀ ਪੀਂਦੇ ਹਾਂ। ਰਹਿਣ ਦੋ, ਆ ਜਾਓ, ਲਿਆਓ ਫੜਾਓ ਚਾਬੀ ਵਿੱਚ ਹੀ।
ਨਾ ਆਪਾਂ
ਬੋਰਡ
ਫੋਨ ਬੈਕ ਕਰੋ, ਉੱਥੇ ਲੰਘ ਜਾਈਏ, ਬਰਸਾਤ ਆਉਣ ਵਾਲੀ ਹੈ, ਉੱਥੇ ਨਹੀਂ ਜਿਹੜਾ ਟੁੱਟ ਜਾਣਾ ਤਾਂ ਲੰਘ ਜਾਣਾ।
ਟਰੈਕਟਰ ਚਲਾਉਣਾ
ਨਾ, ਮੈਂ ਹੀ ਚਲਾਉਣਾ।
ਆਪਣਾ ਕੀ ਨਾਮ ਹੈ ਛੋਟੇ?
ਉਹ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਆ ਗਏ, ਅੱਗੇ ਕਰੋ, ਅੱਗੇ ਕਰਨਾ, ਡੀਸਾ ਆਈ ਗਏ, ਅੱਗੇ ਕਰੋ। ਉਹ ਆ ਹੀ ਗਏ, ਹੋਰ ਅੱਗੇ ਕਰ ਲਓ। ਹੈਂ?
ਆਪਾਂ ਟਰੈਕਟਰ ਤੇ ਚੱਲ ਜਾਂਗੇ, ਗੱਡੀਆਂ ਨੂੰ ਕਹਿ ਦਈਏ ਕ੍ਰਾਸ ਕਰ ਲੈਣ, ਉਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਟੁੱਟ ਜਾਏ ਜੀ।
ਅੱਛਾ।
ਉਹ ਜਿਹੜਾ ਮਿੱਟੀ ਪਾ ਰਿਹਾ ਨਾ ਜਿੱਥੇ, ਥੱਲੇ ਸੇਮ ਇੰਨੀ ਘਰ ਹੀ ਆ, ਗੱਡੀਆਂ ਗੁੱਡੀਆਂ ਨਾਲ ਇਹ ਨਾ ਹੋਵੇ ਖਿਸਕ ਜਾਵੇ।
ਨਹੀਂ, ਡੀਸਾ ਸਾਹਿਬ ਨਹੀਂ ਆਏ।
ਆਪਾਂ
ਮੋੜੋ ਜੀ, ਮੋੜੋ ਗੱਡੀ, ਚਲੀਏ। ਇੰਸਪੈਕਟਰ ਸਾਹਿਬ, ਮੋੜੋ ਗੱਡੀ, ਚਲੀਏ। ਬਿਠਾਓ ਬੇਟਾ। ਇੰਸਪੈਕਟਰ ਸਾਹਿਬ ਬੈਠੋ, ਚਲੋ ਚਲੀਏ। ਹਾਂ, ਨਹੀਂ ਨਹੀਂ, ਫਿਰ ਉੱਥੇ ਪਿਓ। ਓਏ
ਫਿਰ ਸਹੀ।
ਗੱਲ ਸੁਣੋ, ਮਗਰ ਨਾ ਮੈਂ ਕੈਮਰੇ ਵਾਲੇ ਚੜਾਉਣੇ ਆ ਤੇ ਥੋੜ੍ਹਾ ਸਲੋ ਸਲੋ ਚਲੋ ਟਰੈਕਟਰ ਦੇ ਅੱਗੇ ਅੱਗੇ। ਕੈਮਰੇ ਵਾਲੇ ਚੜਾ।
ਹਾਂ।
ਆਓ ਜੀ, ਚੰਗਾ ਬਾਪੂ ਜੀ, ਆਉਂਦੇ। ਓਕੇ ਓਕੇ, ਘਬਰਾ ਗਏ ਭਗਤ ਜੀ। ਚੀਮਾ ਸਾਹਿਬ, ਉਹ ਸਾਹਮਣੇ ਦੇਖੋ, ਮਕਾਨ ਇੱਧਰ ਤੇ ਡੁੱਬ ਗਏ ਆ। ਉਹ ਬੰਨ ਤੋਂ ਬਾਹਰ ਹੈ।
ਉਹ ਪਰੋਣਾ ਸਾਹਿਬ ਹੈ।
ਉਹ ਬੁਰਾ ਹਾਲ ਆ, ਉਹ ਸਾਹਮਣੇ।
ਕੋਈ ਨਹੀਂ, ਕੋਈ ਨਹੀਂ, ਸਹੀ ਹੈ।
ਬਹੁਤ ਨੁਕਸਾਨ। ਇਹ 4x4 ਆ।
ਹਾਂਜੀ।
ਇਹਨਾਂ ਨੂੰ ਖਾਣ। ਚੰਗਾ ਬਾਪੂ ਜੀ, ਆਉਂਦੇ। ਓਕੇ ਓਕੇ, ਘਬਰਾ ਗਏ ਭਗਤ ਜੀ। ਚੀਮਾ ਸਾਹਿਬ, ਉਹ ਸਾਹਮਣੇ ਦੇਖੋ, ਮਕਾਨ ਇੱਧਰ ਤੇ ਡੁੱਬ ਗਏ ਆ। ਉਹ ਬੰਨ ਤੋਂ ਬਾਹਰ ਹੈ।
ਉਹ ਪਰੋਣਾ ਸਾਹਿਬ ਹੈ।
ਉਹ ਬੁਰਾ ਹਾਲ ਆ, ਉਹ ਸਾਹਮਣੇ।
ਕੋਈ ਨਹੀਂ, ਕੋਈ ਨਹੀਂ, ਸਹੀ ਹੈ।
ਬਹੁਤ ਨੁਕਸਾਨ।
ਇਹ 4x4
ਹਾਂਜੀ।
ਇਹਨਾਂ ਨੂੰ ਖਾਣ ਪੀਣ ਦਾ ਸਾਰਾ ਰਾਸ਼ਨ ਪਹੁੰਚਾਓ ਜੀ ਅੱਜ ਹੀ, ਸਾਰਾ ਨਾਲ ਚਾਰਾ ਵੀ ਹੁਣੇ,
ਹਾਂਜੀ। ਹੁਣ ਗੁਰਪ੍ਰੀਤ
ਸਾਰਾ ਚਾਰਾ, ਸਾਰਾ ਰਾਸ਼ਨ।
ਰਾਸ਼ਨ ਆਪ ਮੰਗਾ ਲਈ, ਕਈ ਰਾਸ਼ਨ ਤੇ ਕਈ ਡਬਲ ਤੇ ਪਏ।
ਮੈਂ ਆ ਘਰਾਂ ਦੇ ਜਿੰਨੇ ਮੰਗਣ ਸਾਰਿਆਂ ਨੂੰ ਦੇਣਾ ਸਮਾਨ।
ਠੀਕ ਆ ਸਰ, ਲਿਸਟ ਬਣਾ ਲਾਂਗੇ ਜੀ ਉਦਾਂ ਹੀ ਪਤਾ ਕਰ।
ਹਾਂ
ਆਪਾਂ ਬਾਹੂਪੁਰ ਵੀ ਪਿੱਛੇ ਪੈ ਗਿਆ ਸਾਡੇ, ਜਦੋਂ ਕਿ ਸਾਰਿਆਂ ਦਾ ਨੁਕਸਾਨ ਕਰਾਉਣਾ।
ਹਾਂ,
ਹੁਣ ਇਹਨਾਂ ਦਾ ਵੀ ਉਨਾ ਹੀ ਨੁਕਸਾਨ ਹੈ। ਤੁਹਾਡੀ ਵਧੀਆ ਗੱਲ ਸੀ, ਬਿਸਕਟ ਵਗੈਰਾ ਤੁਸੀਂ ਕਿਹਾ ਸੀ ਨਾ ਲੈ।
ਬਾਏ ਪੁੱਤ ਬਾਏ। ਡੰਗਰਾਂ ਦਾ ਬਹੁਤ ਬੁਰਾ ਹਾਲ ਹੈ।
ਬਹੁਤ ਜ਼ਿਆਦਾ ਜੀ, ਪੱਠਾ ਨਹੀਂ ਰਹਿ ਗਿਆ ਸਰ, ਕੋਈ ਪੱਠਾ ਨਹੀਂ ਰਹਿ ਗਿਆ।
ਨਹੀਂ, ਚਾਰਾ ਵੀ ਭੇਜਦੇ ਆ।
ਮੰਤਰੀ ਸਾਹਿਬ, ਪੱਠੇ ਦਾ ਬਹੁਤ ਜ਼ਿਆਦਾ ਕਿੱਲਤ ਆ, ਬਹੁਤ ਜ਼ਿਆਦਾ।
ਨਹੀਂ ਭੇਜਦੇ ਆ, ਮੈਂ ਤੇਰਾ ਨਾ ਨੰਬਰ ਦੇ ਦਿਆ ਕਰੂੰਗਾ।
ਭੈਣ ਜੀ, ਕਿੰਨੇ ਡੰਗਰ ਆ ਤੁਹਾਡੇ ਕੋਲ? ਜਿੰਨਾ ਵੀ ਫਸਲਾਂ ਨੁਕਸਾਨ ਹੈ ਉਹ ਸਪੈਸ਼ਲ ਗਦਾਵਰੀ ਕਰਕੇ ਉਹਦੇ ਅਸੀਂ ਤੁਹਾਨੂੰ ਸਾਰੇ ਉਹਦਾ ਜਿਹੜਾ ਮੁਆਵਜ਼ਾ ਮਿਲੂਗਾ।
ਹਾਂਜੀ ਹਾਂਜੀ।
ਅੱਜ ਤੋਂ ਹੀ ਰਾਸ਼ਨ ਆਉਣਾ ਸ਼ੁਰੂ ਹੋ ਰਿਹਾ।
ਸਾਨੂੰ ਇਹ ਤਾਂ ਮੁਲਾਜ਼ਮ ਨਹੀਂ, ਸਾਨੂੰ ਤਾਂ ਡੰਗਰਾਂ ਵਾਸਤੇ ਤਰਪਾਲਾਂ ਤਰਪੂਲਾਂ ਤੇ ਸਾਨੂੰ ਰਾਸ਼ਨ
ਰਾਸ਼ਨ
ਭੇਜਦੇ ਆ,
ਦੇ ਦਿਓ। ਇੱਧਰ ਜਿਹੜੇ ਸਾਰੀ ਸੇਵਾ ਚਾਹੀਦੀ ਸੜਕ
ਭੇਜ ਰਿਹਾ, ਚਾਰਾ
ਕੋਈ
ਜਾਂਦੀ, ਉਦੋਂ ਅਸੀਂ ਆ ਗਏ।
ਹੁਣੇ ਭੇਜ ਰਿਹਾ, ਚਾਰਾ ਵੀ ਆ ਰਿਹਾ ਤੇ ਰਾਸ਼ਨ ਵੀ ਆ ਰਿਹਾ।
ਨਹੀਂ ਭੇਜਦੇ, ਸਾਰਾ ਕੁਝ ਭੇਜਦੇ, ਸਾਰਾ ਕੁਝ ਭੇਜ।
ਅਗਾ ਘਰਾਂ ਕਰੀ ਬਚਾਣਾ ਨੇ ਚਲੋ ਅਸੀਂ ਨੇ ਤਿਆਰ ਠੀਕ।
ਹੋ ਗਿਆ ਜੀ, ਧੰਨਵਾਦ। ਨਾਲ ਹੋ ਕੇ ਕਰੋ ਸੇਵਾ ਸਾਰੇ।
ਟਰੈਕਟਰ ਭੇਜ ਕੇ ਮਿੱਟੀ ਮੰਗਾ ਦਿਓ ਛੇਤੀ ਕਰੋ।
ਠੀਕ ਆ
ਸਤਿ ਸ਼੍ਰੀ ਅਕਾਲ ਜੀ। ਸਾਰਾ ਚਾਰਾ ਵੀ ਆ ਰਿਹਾ, ਰਾਸ਼ਨ ਵੀ ਆਊਗਾ।
ਠੀਕ ਹੈ ਜੀ।
ਰਾਸ਼ਨ ਵੀ ਘਰਦਿਆਂ ਦੀ ਰਾਸ਼ਨ, ਚਾਰਾ, ਜਿਹੜਾ ਨੁਕਸਾਨ ਹੋਇਆ ਫਸਲਾਂ ਦਾ ਉਹ ਸਪੈਸ਼ਲ ਗਦਾਵਰੀ ਕਰਕੇ ਸਾਰਾ ਮੁਆਵਜ਼ਾ ਦੇਵਾਂਗੇ।
ਤੇ ਸਰ, ਜਿਹੜੀਆਂ ਜ਼ਮੀਨਾਂ ਮੰਨ ਲਓ ਗਰਦੌਰੀ ਵਾਲੀਆਂ ਨੇ ਕੱਚੀਆਂ, ਉਹਨਾਂ ਨੂੰ ਨਹੀਂ ਮਿਲਦਾ।
ਉਹ ਕਰਾ ਦਾਂਗੇ, ਮਿਲੂਗਾ, ਉਹ ਮਿਲੂਗਾ, ਇਸ ਵਾਰ
ਨਾ
ਨੁਕਸਾਨ ਤਾਂ ਸਾਰਾ
ਮਿਲੂਗਾ ਜੀ।
ਅੱਗੇ ਮਿਲਿਓ ਮਿਲੇਗਾ।
ਤੁਹਾਡੇ ਬੱਚੇ ਆ, ਦੇਵਾਂਗੇ ਸਰ।
ਤੇ ਇੱਕ ਬੇਨਤੀ ਹੈ ਵੀ ਕੁੜੀ ਆਪਣੀ ਦਾ ਪ੍ਰਾਹੁਣਾ ਮੁੱਕਿਆ ਹੈ, ਉਹ ਆਪਣੇ ਕੋਲ ਹੀ ਜਾਵੇ ਤੇ ਉਹਦਾ ਕੋਈ ਹੱਲ, ਮੰਨ ਲਓ ਮਕਾਨ ਜਾਂ ਕੋਈ ਉਹਦਾ।
ਹਾਂ ਹਾਂਜੀ, ਕੀ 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 ਹੈਗਾ ਕਿ ਦੁਬਾਰਾ?
ਕੁੜੀ ਇਹ ਪ੍ਰਾਹੁਣਾ ਮੁੱਕਿਆ ਹੈ ਤੇ ਉਹ ਆਪਣੇ ਕੋਲ ਹੀ ਨੇ।
ਅੱਛਾ, ਕਰਵਾਉਂਦੇ ਆ ਜੀ। ਆਹ ਹੜ੍ਹਾਂ ਤੋਂ ਬਾਅਦ ਮਿਲਿਓ, ਚੀਮਾ ਸਾਹਿਬ ਤੁਹਾਡੇ ਹਲਕਾ ਇੰਚਾਰਜ ਹੈ,
ਬਾਅਦ ਚ ਕਰਾਉਣੇ, ਪਹਿਲਾਂ ਕਰਾ ਲਈ।
ਠੀਕ
ਇਹਨਾਂ ਨੂੰ ਮਿਲਿਓ। ਇਹ ਵੀ ਮੰਤਰੀ ਸਾਹਿਬ ਹੈ, ਆਪਣੇ ਮਹਿੰਦਰ ਭਗਤ ਜੀ ਹੈ, ਮੈਂ ਹਰਦੀਪ ਮੁੰਡੀਆਂ।
ਠੀਕ।
ਤੇ ਸਾਡਾ ਜਿਹੜਾ ਅੱਜ ਤੋਂ ਜਿਹੜਾ ਜਿੰਨਾ ਵੀ ਆ ਪਾਣੀ ਅੱਜ ਹੀ ਆਇਆ, ਕੱਲ੍ਹ ਆਇਆ ਤੁਹਾਡੇ ਇੱਧਰ, ਪਰਸੋਂ ਆਇਆ।
ਨਹੀਂ, ਪਰਸੋਂ ਦਾ ਆਇਆ ਸਾਡਾ।
ਹੁਣ ਰਾਸ਼ਨ ਵੀ ਆ ਰਿਹਾ, ਤੁਹਾਨੂੰ ਕੋਲ ਚਾਰਾ ਵੀ ਆਊਗਾ ਤੇ ਜਿਹੜਾ ਨੁਕਸਾਨ ਹੈ ਇਹ ਤੁਹਾਨੂੰ ਮੁਆਵਜ਼ਾ ਮਿਲੂਗਾ ਤੇ ਬੇਟੀ ਦਾ ਹੱਲ ਜ਼ਰੂਰ ਕਰਾਂਗੇ ਆਪਾਂ।
ਠੀਕ ਹੈ ਜੀ। ਤੇ ਆ ਜਿਹੜਾ ਗਰਦੌਰੀਆਂ ਵਾਲਾ ਇਹ ਜ਼ਰੂਰ ਸਾਡਾ ਉਹ ਪਰਸੋਂ ਸਾਡਾ ਨਹੀਂ ਹੋਇਆ।
ਇਹ ਤੁਹਾਨੂੰ ਕਹਿ ਤਾ। ਓਕੇ, ਠੀਕ ਹੈ ਭੈਣ, ਠੀਕ ਹੈ ਬੇਟਾ।